ਨਮੋ ਬੁੱਧਾ, ਜੈ ਭੀਮ, ਜੈ ਸੰਵਿਧਾਨ, ਜੈ ਵਿਗਿਆਨ। ਸਤਿਕਾਰਯੋਗ ਸਾਥੀਓ, ਅੱਜ ਆਪਾਂ ਗੱਲ ਕਰ ਰਹੇ ਹਾਂ ਔਰਤ ਤੇ। ਔਰਤ ਜਿਹੜੀ ਹੈ, ਉਹ ਅਸਲ ਘਰ ਦੀ ਮੁਖੀਆ, ਕਿਉਂਕਿ ਔਰਤ ਹੀ ਗੁਰੂ, ਪੀਰ, ਪੈਗੰਬਰ, ਬਲਵਾਨ, ਰਾਜੇ, ਮਹਾਰਾਜੇ, ਗਿਆਨੀ, ਵਿਗਿਆਨੀ ਸਭ ਜਿਹੜੇ ਆ, ਇਹ ਔਰਤ ਦੇ ਪੇਟੋਂ ਪੈਦਾ ਹੁੰਦੇ ਆ। ਔਰਤ ਜਨਮਦਾਤੀ ਆ ਪਰਿਵਾਰ ਦੀ ਵੀ ਤੇ ਸਮਾਜ ਦੀ ਵੀ। ਪਰ ਔਰਤ ਜਿਹੜੀ ਹੈ, ਉਹਨੂੰ ਜੋ ਉਹਦੇ ਮਨ 'ਚ ਜੋ ਉਹਦੀ ਸੋਚ ਬਣੀ ਹੁੰਦੀ ਹੈ, ਉਹ ਉਹਦੇ ਮੁਤਾਬਕ ਹੀ ਆਪਣਾ ਜਿਹੜਾ ਘਰ-ਬਾਰ ਆ ਚਲਾਉਂਦੀ ਹੈ, ਸਮਾਜ ਤਿਆਰ ਕਰਦੀ ਹੈ। ਤੋ ਔਰਤ ਦਾ ਜੇ ਆਪਾਂ ਇਤਿਹਾਸ ਦੇਖੀਏ ਤਾਂ ਔਰਤ ਜਿਹੜੇ ਜਿੰਨੇ ਸਮਾਜ ਵਿੱਚ ਸਿਸਟਮ ਬਣਿਆ, ਜਿਵੇਂ ਮਨੂ ਸਿਮਰਤੀ ਜਿਹੜੀ ਹੈ ਉਹ ਕਾਨੂੰਨ ਬਣਿਆ, ਵਰਨ ਸਿਸਟਮ ਬਣਿਆ ਔਰ ਹਰ ਵਰਨ ਬਣਾ ਕੇ, ਵਰਗ ਬਣਾ ਕੇ ਉਹਨਾਂ ਦੀ ਡਿਊਟੀ ਲਾਈ ਆ ਤੇ ਔਰਤ ਨੂੰ ਜਿਹੜਾ ਉਹ ਕਿਸੇ ਵਰਨ ਸਿਸਟਮ 'ਚ ਨਹੀਂ ਰੱਖਿਆ। ਇਸ ਨੂੰ ਗੁਲਾਮ ਬਣਾਇਆ, ਪੈਰ ਦੀ ਜੁੱਤੀ ਬਣਾਇਆ, ਇਸਤੇਮਾਲ ਕਰਨ ਵਾਲਾ ਇੱਕ ਜਿਹੜਾ ਹਥਿਆਰ ਬਣਾਇਆ। ਹਜ਼ਾਰਾਂ ਸਾਲਾਂ ਤੱਕ ਇਹ ਜਿਹੜਾ ਸਿਸਟਮ ਹੈ ਚੱਲਦਾ ਰਿਹਾ ਜਦੋਂ ਤੋਂ ਮਨੂ ਦਾ ਵਿਧਾਨ ਬਣਿਆ। ਚਾਹੇ ਮੁਗਲਾਂ ਨੇ ਅੱਠ ਸੌ ਸਾਲ ਰਾਜ ਕੀਤਾ, ਪਰ ਔਰਤ ਨੂੰ ਉਹਨਾਂ ਨੇ ਆਜ਼ਾਦ ਨਹੀਂ ਕੀਤਾ। ਜੇ ਅਸੀਂ ਪੰਜਾਬ ਦੇਖੀਏ, ਪੰਜਾਬ ਦੇ ਵਿੱਚ ਵੀ ਜਿਹੜਾ ਆ ਸਾਡੇ ਸਿੱਖ ਰਾਜ ਰਿਹਾ ਔਰ ਰਿਆਸਤੀ ਰਾਜੇ ਰਹੇ ਆ। ਜੇ ਅਸੀਂ ਇਹਨਾਂ ਨੂੰ ਵੀ ਦੇਖਦੇ ਹਾਂ ਤੇ ਇਹਨਾਂ ਨੇ ਵੀ ਔਰਤ ਦਾ ਜਿਹੜਾ ਇਸਤੇਮਾਲ ਕੀਤਾ, ਜੋ ਵਿਗਿਆਨਕ ਸੋਚ ਦੇ ਆਧਾਰ ਤੇ ਗੁਰੂ ਸਾਹਿਬ ਕਹਿੰਦੇ ਸੀ, ਉਸ ਦੇ ਆਧਾਰ ਤੇ ਜਿਹੜਾ ਇਹਨਾਂ ਨੂੰ ਸਨਮਾਨ ਨਹੀਂ ਦਿੱਤਾ। ਪਰ ਜੇ ਅਸੀਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਦਾ ਇਤਿਹਾਸ ਦੇਖੀਏ ਤੇ ਔਰਤਾਂ ਨੂੰ ਜਿਹੜਾ ਆ ਉਹ ਇੰਨਾ ਤਸ਼ੱਦਦ, ਇੰਨਾ ਉਹਨਾਂ ਨੂੰ ਜਿਹੜਾ ਮੰਡੀ ਲੱਗਦੀ ਸੀ, ਵੇਚਿਆ ਜਾਂਦਾ ਸੀ, ਚੁੱਕ ਕੇ ਲੈ ਜਾਂਦੇ ਸੀ। ਜਿਹੜੇ ਹਮਲਾਵਰ ਵੀ ਆਉਂਦੇ ਸੀ, ਉਹ ਵੀ ਔਰਤਾਂ ਨੂੰ ਇੱਕ ਗਹਿਣੇ ਜਵਾ ਜੇਵਰਾਂ ਦੀ ਤਰ੍ਹਾਂ ਉਹ ਇਹਨਾਂ ਨੂੰ ਚੱਕ ਕੇ ਲੈ ਜਾਂਦੇ ਸੀ। ਤੇ ਇਹ ਜਿਹੜਾ ਔਰਤ ਦੀ ਆਜ਼ਾਦੀ ਦਾ ਮੁੱਢ ਜਿਹੜਾ ਬੰਨਿਆ, ਉਹ ਜੇ ਅਸੀਂ ਦੇਖਦੇ ਹਾਂ, ਜਿਹੜੀ ਔਰਤ ਨੂੰ ਬਰਾਬਰ ਦੀ ਭਾਗੀਦਾਰੀ ਦਾ, ਬਰਾਬਰ ਫੈਸਲੇ ਦੇਣ ਵਾਲਾ ਜੇ ਬਣਾਇਆ ਤੇ ਉਸ ਤਮਾਮ ਔਰਤਾਂ ਨੂੰ, ਇੱਕ ਵਰਗ ਦੀਆਂ ਔਰਤਾਂ ਨੂੰ ਨਹੀਂ, ਤਮਾਮ ਔਰਤਾਂ ਨੂੰ, ਕਿਉਂਕਿ ਭਾਰਤ ਦੇ ਵਿੱਚ ਜਿੰਨੇ ਹਮਲਾਵਰ ਆਏ ਆ, ਉਹ ਔਰਤਾਂ ਨਾਲ ਨਹੀਂ ਸੀ ਲੈ ਕੇ ਆਏ ਤੇ ਔਰਤਾਂ ਇੱਥੇ ਦੀਆਂ ਹੀ ਔਰਤਾਂ ਜਿਹੜੀਆਂ ਉਹਨਾਂ ਦਾ ਉਹਨਾਂ ਨੇ ਦੁਰਉਪਯੋਗ ਕੀਤਾ, ਉਹਨਾਂ ਦਾ ਇਸਤੇਮਾਲ ਕੀਤਾ।
ਤੋ ਇਹ ਜਿਹੜੀ ਔਰਤ ਆ, ਕਿਉਂਕਿ ਜਿੰਨੇ ਮਤਲਬ ਸਾਡੇ ਸਮਾਜ ਸੁਧਾਰਕ ਹੋਏ ਆ, ਉਹਨਾਂ ਚੋਂ ਜੇ ਅਸੀਂ ਔਰਤ ਦੀ ਆਜ਼ਾਦੀ ਦਾ ਮੁੱਢ ਦੇਖਦੇ ਹਾਂ ਵੀ ਕਿੱਥੋਂ ਬੱਝਦਾ, ਵਨ ਮੈਨ ਵਨ ਵੈਲਿਊ ਵਾਲਾ, ਬਰਾਬਰਤਾ ਵਾਲਾ, ਸਨਮਾਨ ਵਾਲਾ ਗਿਆਨ ਉਹ ਔਰਤ ਵੀ ਉਹ ਜਿਹੜੀ ਆ ਉਹ ਲੈ ਸਕਦੀ ਆ, ਬੁਰਕੇ ਚੋਂ ਕੱਢਣ ਵਾਲਾ, ਅੱਖਾਂ ਨਾਲ ਅੱਖਾਂ ਮਿਲਾ ਕੇ ਫੈਸਲੇ ਦੇਣ ਵਾਲਾ, ਔਰਤ ਜਿਹੜੀ ਆ ਆਪਣੇ ਹੱਕਾਂ ਦੀ ਲੜਾਈ ਲੜ ਸਕਦੀ ਹੈ। ਜਿਹੜੇ ਕਹਿੰਦੇ ਆ ਵੀ ਔਰਤ ਆਪਣੇ ਆਦਮੀ ਨੂੰ ਜਿਹੜਾ ਉਹ ਇੱਕ ਦੂਸਰੀ ਔਰਤ ਬਰਦਾਸ਼ਤ ਉਹ ਅਗਰ ਰੱਖੀ ਹੋਵੇ ਬਰਦਾਸ਼ਤ ਨਹੀਂ ਕਰ ਸਕਦੀ, ਤੇ ਉਹ ਬਰਦਾਸ਼ਤ ਕਰਨ ਵਾਲਾ ਜਿਹੜਾ ਆ ਉਹ ਹਿੰਮਤ, ਹੌਸਲਾ ਤੇ ਅਧਿਕਾਰ ਆ, ਉਹ ਕਦੋਂ ਮਿਲਿਆ? ਇਹ ਜਿਹੜਾ ਅਧਿਕਾਰ ਹੈ, ਇਹ ਸ਼ੁਰੂਆਤ ਜਿਹੜੀ ਹੈ ਮਾਤਾ ਸਵਿਤਰੀ ਬਾਈ ਫੂਲੇ ਨੂੰ, ਕ੍ਰਾਂਤੀ ਜੋਤ ਮਾਤਾ ਸਵਿਤਰੀ ਬਾਈ ਫੂਲੇ ਨੂੰ ਜਦੋਂ ਕ੍ਰਾਂਤੀ ਦੇ ਪਿਤਾਮਾ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਕ੍ਰਾਂਤੀ ਦੇ ਪਿਤਾਮਾ ਰਾਸ਼ਟਰਪਿਤਾ ਜੋਤੀਰਾਓ ਫੂਲੇ ਆਧੁਨਿਕ ਭਾਰਤ ਦੇ ਵਿੱਚ ਜਦੋਂ ਉਹਨੂੰ ਪੜ੍ਹਾਉਂਦੇ ਆ, ਤੇ ਜਿਹੜਾ ਪਖੰਡ ਕਹਿੰਦੇ ਸੀ ਵੀ ਜੇ ਔਰਤ ਪੜ੍ਹੇਗੀ ਤਾਂ ਉਹਦਾ ਆਦਮੀ ਜਿਹੜਾ ਮਰ ਜਾਏਗਾ, ਤੇ ਰਾਸ਼ਟਰਪਿਤਾ ਜੋਤੀਰਾਓ ਫੂਲੇ ਦੇ ਇਹਨਾਂ ਪਖੰਡਾਂ ਚੋਂ ਕੱਢਣ ਲਈ ਡੰਕੇ ਦੀ ਚੋਟ ਨਾਲ ਕਹਿੰਦੇ ਆ ਵੀ ਮੈਂ ਆਪਣੀ ਔਰਤ ਨੂੰ ਪੜ੍ਹਾਇਆ, ਇਹ ਮੁੱਖ ਅਧਿਆਪਕਾ ਬਣੀ ਆ, ਲੈ ਦੇਖੋ ਮੈਂ ਜੀਂਦਾ ਆ, ਮੈਂ ਮਰ ਨਹੀਂ ਗਿਆ। ਤੇ ਇਹ ਜਿਹੜਾ ਆਜ਼ਾਦੀ, ਔਰਤ ਦੀ ਆਜ਼ਾਦੀ ਦਾ ਮੁੱਢ ਹੈ, ਅਠਾਰਾਂ ਸੌ ਅਠਤਾਲੀ ਨੂੰ ਬੱਝਦਾ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਦਾ ਸਮਾਂ ਲਾ ਕੇ ਜਿਹੜੀ ਆਜ਼ਾਦੀ ਲੈ ਕੇ ਦਿੱਤੀ ਆ, ਉਹ ਅੱਜ ਉਹਦੀ ਖੁਸ਼ਹਾਲੀ, ਜਿਹੜੀ ਔਰਤ ਨੂੰ ਗੁੱਤ ਤੋਂ ਫੜ ਕੇ ਘੜੀਸਿਆ ਜਾਂਦਾ ਸੀ, ਕੁੱਟਿਆ ਜਾਂਦਾ ਸੀ, ਜਦੋਂ ਉਹਦੀ ਜ਼ਰੂਰਤ ਹੁੰਦੀ ਸੀ ਇਸਤੇਮਾਲ ਕੀਤਾ ਜਾਂਦਾ ਸੀ, ਤੇ ਜੇ ਉਹ ਜਿਹੜੀ ਹੈ ਤਸ਼ੱਦਦ ਝੱਲਣ ਵਾਲੀ ਨਹੀਂ, ਤਸ਼ੱਦਦ ਕਰਨ ਵਾਲਿਆਂ ਨੂੰ ਜਿਹੜਾ ਆ ਉਹ ਸੀਖਾਂ ਦੇ ਵਿੱਚ ਦੇਣ ਵਾਲੀ, ਰਾਸ਼ਟਰਪਤੀ ਦੀ ਅਹੁਦੇ ਤੇ, ਪ੍ਰਧਾਨ ਮੰਤਰੀ ਦੇ ਅਹੁਦੇ ਤੇ, ਮੁੱਖ ਮੰਤਰੀ ਦੇ ਅਹੁਦੇ ਤੇ, ਜੱਜਾਂ ਦੀਆਂ ਕੁਰਸੀਆਂ ਤੇ, ਔਰ ਜਿਹੜੇ ਵਕੀਲ, ਪ੍ਰੋਫੈਸਰ, ਡਾਕਟਰ, ਇਹ ਹਰ ਖੇਤਰ ਵਿੱਚ ਜਿੰਨੇ ਵੀ ਤਰੱਕੀ ਦੇ ਰਸਤੇ ਆ ਔਰ ਆਈ ਏ ਐਸ, ਆਈ ਪੀ ਐਸ ਦੇ ਰਸਤੇ ਆ, ਜੇ ਇਹ ਖੁੱਲ੍ਹੇ ਆ ਤੇ ਇਹਦੀ ਆਜ਼ਾਦੀ ਦਾ ਜਿਹੜਾ ਸਿਰਫ ਤੇ ਸਿਰਫ ਸਿਰਜਣਹਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ। ਤੇ ਜੇ ਤੁਸੀਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਦਾ ਇਤਿਹਾਸ ਦੇਖਦੇ ਹਾਂ ਤੇ ਜਿੰਨੇ, ਕਿਉਂਕਿ ਰਾਜਤੰਤਰ ਸੀ, ਜਿੰਨੇ ਰਾਜੇ ਸੀਗੇ ਉਹ ਔਰਤਾਂ ਜਿਹੜੀਆਂ ਉਹਨਾਂ ਦੇ ਕੋਲ ਘੱਟੋ ਘੱਟ ਦਸ ਦਸ ਵੀਹ ਵੀਹ ਔਰਤਾਂ ਰੱਖਦੇ ਸੀ, ਹਾਂ, ਪੰਜ ਦਸ ਤਾਂ ਹਰੇਕ ਰਾਜਾ ਰੱਖਦਾ ਸੀ। ਉਹ ਵਨ ਮੈਨ ਵਨ ਵੈਲਿਊ ਵਾਲਾ ਸਿਧਾਂਤ ਨਹੀਂ ਸੀ, ਉਹ ਜਿਹੜਾ ਆ ਉਹ ਅਯਾਸ਼ੀ ਵਾਲਾ ਸਿਧਾਂਤ ਸੀ। ਜੇ ਤੁਸੀਂ ਆਜ਼ਾਦੀ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਬਾਅਦ ਦਾ ਇਤਿਹਾਸ ਪੰਜਾਬ ਦਾ ਹੀ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਵੀ ਸਿੰਘ ਰਾਜੇ ਜਿਹੜੇ ਆ, ਉਹ ਬਾਰਾਂ ਤੇਰਾਂ ਜਿਹੜੇ ਰਾਜੇ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਇੱਕ ਇੱਕ ਔਰਤ ਰੱਖੀ ਆ। ਉਹ ਇਸ ਨਹੀਂ ਵੀ ਉਹਨਾਂ ਦਾ ਅਯਾਸ਼ੀ ਕਰਨ ਨੂੰ ਜੀ ਨਹੀਂ ਸੀ ਕਰਦਾ। ਉਹ ਭਾਰਤ ਦਾ ਜਿਹੜਾ ਕਾਨੂੰਨ ਦਾ ਡੰਡਾ ਆ, ਉਹ ਉਹਨਾਂ ਨੂੰ ਦਿਸਦਾ ਆ ਵੀ ਜੇ ਅਸੀਂ ਜਿਹੜੀ ਹੈ ਵਨ ਮੈਨ ਵਨ ਵੈਲਿਊ ਤੋਂ ਇਲਾਵਾ ਹੋਰ ਵੈਲਿਊ ਦੇ ਵਿੱਚ ਜਾ ਵੜੇ ਤਾਂ ਉਹ ਸਾਨੂੰ ਸੀਖਾਂ ਵਾਲੇ ਕਮਰੇ 'ਚ ਜਾਣਾ ਪਊਗਾ। ਇਸ ਕਰਕੇ ਔਰਤਾਂ ਨੂੰ ਜੇਕਰ ਧਰਮ ਗੁਰੂਆਂ ਨੂੰ, ਜਿਨ੍ਹਾਂ ਨੇ ਔਰਤ ਦਾ ਸ਼ੋਸ਼ਣ ਕੀਤਾ, ਰਾਜ ਤੰਤਰ ਵਾਲਿਆਂ ਨੂੰ, ਸਮਾਜ ਵਿੱਚ ਜਿਹੜੇ ਭ੍ਰਿਸ਼ਟ ਲੋਕ ਆ, ਜਿਹੜੇ ਔਰਤਾਂ ਦਾ ਸ਼ੋਸ਼ਣ ਕਰਦੇ ਆ, ਉਹਨਾਂ ਤੋਂ ਜੇ ਆਜ਼ਾਦੀ ਦਵਾਈ ਆ ਤੇ ਡਾਕਟਰ ਅੰਬੇਡਕਰ ਨੇ। ਤੇ ਜੇਕਰ ਇਹ ਆਜ਼ਾਦੀ ਬੰਦੇ ਨਾਲੋਂ ਜ਼ਿਆਦਾ ਜਿਹੜੀ ਆਜ਼ਾਦੀ ਮਿਲੀ ਆ ਕਿ ਬੰਦਾ ਜਿਹੜਾ ਆ ਉਹ ਆਪਣੇ ਬਾਪ ਦੀ ਜਾਇਦਾਦ ਦਾ ਹੀ ਹੱਕਦਾਰ ਹੈ, ਲੇਕਿਨ ਔਰਤ ਆਪਣੇ ਪੇਕੇ ਘਰ ਦੇ ਵਿੱਚ ਬਾਪ ਦੀ ਜਾਇਦਾਦ ਦੀ ਹੱਕਦਾਰ ਵੀ ਆ, ਦੋਹਰੀ ਨਾਗਰਿਕਤਾ, ਤੇ ਜੇ ਉਹ ਮਤਲਬ ਆਪਣੇ ਆਦਮੀ ਦੀ ਜਾਇਦਾਦ ਦੀ ਵੀ ਹਿੱਸੇਦਾਰ ਆ, ਹਰ ਖੇਤਰ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਸਕਦੀ ਆ, ਤੇ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਆ ਅਧਿਕਾਰਾਂ ਸਦਕਾ ਆ। ਤੇ ਲੇਕਿਨ ਅੱਜ ਵੀ ਔਰਤ ਪਖੰਡਵਾਦ, ਅੰਧ ਵਿਸ਼ਵਾਸ, ਜਿਹੜੀ ਅਗਲੇ ਸਵਰਗ ਦੇ ਵਿੱਚ ਸੁੱਖ ਮਾਣਨ ਲਈ ਆਪਣਾ ਵਰਤਮਾਨ ਜੀਵਨ ਜਿਹੜਾ ਆ ਉਹ ਨਰਕ ਭਰਿਆ ਬਣਾਉਣ ਵਾਸਤੇ ਵੀ ਪੜ੍ਹੀਆਂ ਲਿਖੀਆਂ ਔਰਤਾਂ ਵੀ ਜਿਹੜਾ ਆ ਉਹ ਜਿਨ੍ਹਾਂ ਤਿਉਹਾਰਾਂ ਦਾ ਕੋਈ ਮਤਲਬ ਨਹੀਂ, ਉਹਨਾਂ ਤਿਉਹਾਰਾਂ ਦੇ ਵਿੱਚ ਆਪਣੇ ਆਪ ਨੂੰ ਅੱਗੇ ਤਾਂ ਮਜਬੂਰਨ ਮੁਗਲ ਨਗਰ ਨੰਗੇ ਕਰਦੇ ਸੀ, ਲੇਕਿਨ ਅੱਜ ਜਿਹੜਾ ਆ ਉਹ ਆਪਣੇ ਆਪ ਜਿਹੜਾ ਆ ਉਹ ਖੂਬਸੂਰਤ ਹੋ ਕੇ ਉਹਨਾਂ ਤਿਉਹਾਰਾਂ ਨੂੰ ਮਨਾਉਣ ਲੱਗੀ ਆ। ਮਨਾਉਣੀ ਆ ਆਜ਼ਾਦੀ, ਡਾਕਟਰ ਅੰਬੇਡਕਰ ਨੂੰ ਪੜ੍ਹੋ, ਡਾਕਟਰ ਅੰਬੇਡਕਰ ਦੇ ਸੰਵਿਧਾਨ ਨੂੰ ਪੜ੍ਹੋ। ਇਹ ਸੰਵਿਧਾਨ ਨੂੰ ਪੜ੍ਹਨਾ ਤੁਸੀਂ ਆਪਣੇ ਆਪ ਨੂੰ ਪੜ੍ਹਨਾ ਆ, ਆਪਣੀ ਆਜ਼ਾਦੀ ਨੂੰ ਪੜ੍ਹਨਾ ਆ। ਇਸ ਕਰਕੇ ਪੜ੍ਹੋ ਅੰਬੇਡਕਰ, ਪੜ੍ਹਾਓ ਅੰਬੇਡਕਰ। ਪੰਜਾਬ ਦਾ ਇਤਿਹਾਸ ਵੀ ਪੜ੍ਹੋ ਵੀ ਇਹਦੇ ਵਿੱਚ ਸਾਨੂੰ ਕੀ ਮਿਲਿਆ ਸੀ। ਇਹ ਜਿੰਨੇ ਪੰਜਾਬ ਦੇ ਇਤਿਹਾਸ ਨੂੰ ਮੈਂ ਬਾਰ-ਬਾਰ ਪੜ੍ਹਦਾ ਤੇ ਜੇ ਮਨੂ ਸਿਮਰਤੀ ਵੀ ਪੜ੍ਹਦਾ ਤੇ ਲੇਕਿਨ ਜਿਹੜਾ ਸੰਵਿਧਾਨ ਹੈ, ਸੰਵਿਧਾਨ ਵੀ ਪੜ੍ਹਿਆ, ਜੋ ਜਿਹੜੇ ਸਮਤਾ ਦਾ, ਸਮਾਨਤਾ ਦਾ, ਭਾਈਚਾਰੇ ਦਾ, ਪਿਆਰ ਦਾ, ਵਿਕਾਸ ਦਾ, ਤਰੱਕੀ ਦਾ ਰਾਹ। ਜੇਕਰ ਪੰਜ ਭਾਰਤ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਚੋਂ ਅੱਗੇ ਇੱਥੇ ਆਉਂਦੇ ਸੀ, ਹੁਣ ਸਾਰੇ ਵਿਦੇਸ਼ਾਂ ਨੂੰ ਤੁਰੇ। ਜੇ ਵਿਦੇਸ਼ਾਂ ਤੋਂ ਰੋਕਣਾ, ਭਾਰਤ ਨੂੰ ਤਰੱਕੀ ਤੇ ਉਤਪਤੀ ਵੱਲ ਲਿਜਾਣਾ, ਤੇ ਤੁਸੀਂ ਭਾਰਤ ਦੀ ਜਨਸੰਖਿਆ ਦੀ ਅੱਧਾ ਹਿੱਸਾ ਆ। ਜੇ ਅੱਧਾ ਹਿੱਸਾ ਅੰਧ ਵਿਸ਼ਵਾਸੀ ਪਖੰਡੀ ਰਹੇਗਾ ਤੇ ਭਾਰਤ ਤਰੱਕੀ ਨਹੀਂ ਕਰੇਗਾ। ਇਸ ਕਰਕੇ ਆਓ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੜ੍ਹ ਕੇ ਰਲ ਮਿਲ ਕੇ ਭਾਰਤ ਦੇ ਸੰਵਿਧਾਨ ਦੀ ਰਾਖੀ ਕਰੀਏ। ਇਹ ਜਿਹੜਾ ਵਨ ਸਿਸਟਮ ਮਨੂ ਸਿਮਰਤੀ ਵਾਲਾ ਰਾਜ ਆ, ਇਹ ਤੋਂ ਛੁਟਕਾਰਾ ਪਾਈਏ। ਨਮੋ ਬੁੱਧਾ, ਜੈ ਭੀਮ।